ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ 8th class ਦੇ ਲਈ ਆਪਾਂ ਪੰਜਾਬੀ ਪਹਿਲੀ ਭਾਸ਼ਾ ਪੰਜਾਬੀ ਦਾ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਏ ਰਾਜੇ। ਆਪਾਂ ਤੁਹਾਡੇ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ with the previous year question paper 2023 ਦੇ, ਹਨਾ। 23 ਦਾ ਜਿਹੜਾ ਸਾਲਾਨਾ ਪੇਪਰ ਹੋਇਆ ਸੀ ਤੇ ਫਿਰ ਰੀਪੇਅਰ ਵਾਲਾ ਹੋਇਆ ਸੀ, ਫਿਰ 24 ਦਾ ਹੋਇਆ ਸੀ, ਫਿਰ 25 ਦਾ ਹੋਇਆ ਸੀ, ਉਹ ਸਾਰੇ ਆਪਾਂ ਪ੍ਰੀਵੀਅਸ ਈਅਰ ਮਤਲਬ ਕਿ 5-6 ਤੁਹਾਡੇ ਪੇਪਰ ਸੋਲਵ ਕਰਾਂਗੇ ਤੇ ਨਾਲ ਦੀ ਨਾਲ ਮਾਡਲ ਟੈਸਟ ਪੇਪਰ, ਜਿਹਦੇ ਵਿੱਚ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿੱਦਾਂ ਦੇ ਜਿਹੜੇ ਕਿ ਪੇਪਰ ਦੇ ਵਿੱਚ ਕੁਐਸਚਨਸ ਆਉਂਦੇ ਨੇ ਤੇ ਕਿਵੇਂ ਗ੍ਰਾਮਰ ਪਾਰਟ ਆਉਂਦਾ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਰਜੇ ਹੈਗੇ ਨੇ ਤੁਹਾਡੇ ਇਹ ਆਪਾਂ ਜੂਨ 2025 ਵਾਲਾ ਕਰ ਰਹੇ ਹਾਂ। ਹਾਂਜੀ, ਪੈਰਾ ਦਿੱਤਾ ਹੋਊਗਾ, ਤੁਸੀਂ ਉਹਦੇ ਵਿੱਚ ਆਨਸਰ ਫਾਈਂਡ ਕਰਨੇ ਹੋਣਗੇ। ਜਿਵੇਂ ਇਹਦੇ ਵਿੱਚ ਪੈਰਾ ਦਿੱਤਾ ਹੋਇਆ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਵਾਲਾ, ਤਾਂ ਇਹਦੇ ਵਿੱਚ ਪਹਿਲਾਂ ਆਪਾਂ ਸਿੱਧੇ ਆਨਸਰਸ ਕਰਦੇ ਹਾਂ। ਪੈਰੇ ਅਨੁਸਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਗੁਰੂਆਂ ਦੀ ਰਚਨਾ ਨੂੰ ਸ਼ਾਮਲ ਕੀਤਾ ਗਿਆ? ਪੈਰੇ ਦੇ ਅਨੁਸਾਰ ਰਜੇ ਪਹਿਲੇ ਚਾਰ, ਠੀਕ ਹੈ, ਤਾਂ ਆਨਸਰ ਆ ਜਾਊਗਾ ਪਹਿਲੇ ਚਾਰ। ਭਗਤ ਨਾਮਦੇਵ ਤੇ ਤ੍ਰਿਲੋਚਨ ਕਿੱਥੋਂ ਦੇ ਵਸਨੀਕ ਸਨ? ਤਾਂ ਮਹਾਰਾਸ਼ਟਰ ਦੇ। ਪੈਰੇ ਦੇ ਵਿੱਚ ਨੇ ਸਾਰੇ ਕੁਐਸਚਨ, ਠੀਕ ਹੈ। ਸਾਰੇ ਸੰਤਾਂ ਭਗਤਾਂ ਨੇ ਕੀ ਸੁਨੇਹਾ ਦਿੱਤਾ? ਰੱਬੀ ਏਕਤਾ ਦਾ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦਾ ਕਾਰਜ ਕਿਹਨੇ ਕੀਤਾ? ਭਾਈ ਗੁਰਦਾਸ ਜੀ ਨੇ। ਦੇਖੋ, ਹਾਂ, ਨਾਮਦੇਵ, ਤਰਲੋਚਨ ਮਹਾਰਾਸ਼ਟਰ ਦੇ ਰਹਿਣ ਵਾਲੇ ਸਨ, ਸਾਰੇ ਲਿਖ ਰੱਖੇ ਨੇ ਸਾਰੇ ਭਗਤ। ਹਾਂਜੀ, ਅਗਲਾ ਕੁਐਸਚਨ ਹੈਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਕਦੋਂ ਸੰਪੂਰਨ ਹੁੰਦਾ? 1604 ਈਸਵੀ ਦੇ ਵਿੱਚ, 1604 ਈਸਵੀ ਦੇ ਵਿੱਚ। ਅੱਗੇ ਸਹੀ ਵਿਕਲਪ ਚੁਣਨ ਨੇ ਪੈਰਾ ਦਿੱਤਾ ਹੋਇਆ ਇਹਦੇ ਵਿੱਚ ਵੀ। ਹਾਂਜੀ, ਫਸਟ ਹੈ, ਵਿਆਨਾ ਸ਼ਹਿਰ ਵਿੱਚ ਕਿਸ ਦਾ ਬੁੱਤ ਲੱਗਿਆ ਹੈ? ਵਿਆਨਾ ਸ਼ਹਿਰ ਦੇ ਵਿੱਚ ਧਿਆਨ ਚੰਦ। ਅੱਗੇ ਹੈ, ਖੇਡ ਦਿਵਸ 29 ਅਗਸਤ ਨੂੰ ਮਨਾਇਆ ਜਾਂਦਾ, ਠੀਕ ਹੈ। ਤੇ ਬੁੱਤਾਂ ਦੇ ਹੱਥ ਵਿੱਚ ਕਿੰਨੀਆਂ ਹਾਕੀ ਸਟਿੱਕਾਂ ਸਨ? 4। ਅੱਗੇ ਹੈਗਾ, ਖੇਡ ਦੇਵਤਾ ਕਿਹਨੂੰ ਕਿਹਾ ਜਾਂਦਾ? ਖੇਡ ਦੇਵਤਾ ਕਿਹਾ ਜਾਂਦਾ ਧਿਆਨ ਚੰਦ ਨੂੰ। ਧਿਆਨ ਚੰਦ ਕਿਸ ਪੱਧਰ ਦਾ ਖਿਡਾਰੀ ਸੀ? ਤਾਂ ਧਿਆਨ ਚੰਦ ਵਿਸ਼ਵ ਪੱਧਰ ਦਾ। ਨੈਕਸਟ ਹੈਗਾ, ਹਾਂਜੀ, ਉਪਰੋਕਤ ਪੈਰੇ ਦੇ ਵਿੱਚ ਕੋਈ ਦੋ ਪੜਨਾਮ ਦੱਸਣੇ ਨੇ। ਕੋਈ ਦੋ ਪੜਨਾਮ ਦੇਖ ਲੈਣੇ ਹੁਣ ਪਰ ਇਸ ਪੈਰੇ ਦੇ ਵਿੱਚੋਂ। ਇੱਕ ਤਾਂ ਦੇਖੋ ਇਹਦੇ ਵਿੱਚ ਆ ਗਿਆ ਇਹ, ਠੀਕ ਹੈ। ਆਪਾਂ ਈਜ਼ੀ ਤੋਂ ਈਜ਼ੀ ਦੱਸਦੇ ਤੁਹਾਨੂੰ।
ਅਜਿਹਾ, ਠੀਕ ਹੈ। ਇਹ ਆ ਜਾਣਗੇ ਸਾਰੇ ਜਿਹੜੇ ਕਿ ਆਪਣੇ ਪੜਨਾਂਵ। ਜਿਸ ਨੇ, ਠੀਕ ਹੈ, ਫੌਜ ਵਿੱਚ ਛੋਟਾ ਜਿਹਾ ਸਿਪਾਹੀ ਹੁੰਦਾ ਸੀ, ਜਿਸ ਨੇ, ਇਹ ਆ ਗਿਆ। ਹਾਂਜੀ, ਅੱਗੇ ਹੈਗਾ ਰਾਜੇ, ਹਾਂਜੀ, ਸਹੀ ਆਨਸਰ ਕਰਨੇ ਨੇ। ਕਿਰਿਆ ਸ਼ਬਦ ਚੁਣਨੇ ਆ ਤਾਂ ਕਿਰਿਆ ਹੈਗੀ ਜਾਂਦਾ। ਅੱਗੇ ਹੈਗਾ ਨਾਮ ਸ਼ਬਦ ਚੁਣਨਾ ਤਾਂ ਨਾਮ ਸ਼ਬਦ ਹੈਗੇ ਨੇ ਇਹਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ। ਅੱਗੇ ਹੇਠ ਲਿਖਿਆ ਦੇ ਸ਼ਬਦ 'ਚ ਵਿਸ਼ੇਸ਼ਣ ਹੋਊਗਾ ਛੋਟਾ। ਅੱਗੇ ਵਿਸ਼ਰਾਮ ਚਿੰਨ੍ਹ ਦੱਸਣੇ ਨੇ, ਡੰਡੀ ਰਾਜੇ, ਕਾਮਾ, ਦੋ ਬਿੰਦੀ, ਜੋੜਨੀ, ਠੀਕ ਹੈ। ਦੋ ਬਿੰਦੀਆਂ ਨੇ ਸੱਚ, ਉੱਪਰ ਨੀਚੇ ਨੂੰ ਹੁੰਦੀ ਹੈ ਦੋ ਬਿੰਦੀ। ਜਿਵੇਂ ਆਪਾਂ ਕੋਈ ਵੀ ਜੇ ਮੰਨ ਲਓ ਆਪਰੇਸ਼ਨ ਲਿਖ ਕੇ ਫਿਰ ਐਂ ਦੋ ਬਿੰਦੀ ਪਾ ਦੇਣ, ਠੀਕ ਹੈ। ਅੱਗੇ ਵਿਰੋਧੀ ਸ਼ਬਦ ਏਕਤਾ, ਫੁੱਟ, ਛੋਟਾ, ਵੱਡਾ, ਜਨਮ, ਮਰਨ, ਦਿਨ, ਰਾਤ। ਹਾਂਜੀ, ਅੱਗੇ ਹੈਗਾ ਜੇ ਕਾਵਿ ਸਤਰਾਂ ਨੇ, ਭਾਵ ਅਰਥ ਦੱਸਣੇ ਨੇ ਇਹਨਾਂ ਦੇ। ਹਾਂਜੀ, ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋਏ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਨਿਬੇਰਾ, ਚਿੱਤ ਵਿੱਚ ਰੱਖ ਵਿਸ਼ਵਾਸ। ਹਾਂਜੀ, ਇਹ ਇਹਦਾ ਸਰਲ ਅਰਥ ਦੱਸਣਾ ਆਪਾਂ ਨੇ। ਕਵੀ ਕਹਿੰਦਾ ਕਿ ਜੇ ਤੂੰ ਆਪਣੇ ਟੀਚੇ ਨਿਸ਼ਾਨੇ 'ਤੇ ਪਹੁੰਚਣਾ ਚਾਹੁੰਦਾ ਤਾਂ ਤੈਨੂੰ ਦਰਿਆ ਦੀ ਤਰ੍ਹਾਂ ਅੱਗੇ ਹੀ ਅੱਗੇ ਚੱਲਦਾ ਰਹਿਣਾ ਪਊਗਾ। ਲਗਾਤਾਰ ਅੱਗੇ ਵਧਦੇ ਰਹਿਣਾ ਹੀ ਜੀਵਨ ਹੈ ਅਤੇ ਕਦਮਾਂ ਦਾ ਰੁਕ ਜਾਣਾ ਕੀ ਹੁੰਦੀ ਹੈ? ਮੌਤ ਹੈ। ਵੀ ਜੇ ਕਦੇ ਨਿਰਾਸ਼ਾ ਹਾਰਾਂ ਤੈਨੂੰ, ਜੇ ਕਦੇ ਵੀ ਤੈਨੂੰ ਹਾਰਾਂ, ਫੇਲੀਅਰਸ ਨਿਰਾਸ਼ ਕਰ ਦੇਣ, ਤਾਂ ਜੀਵਨ ਨੂੰ ਇੱਕ ਲੰਬਾ ਸੰਘਰਸ਼ ਸਮਝ ਕੇ ਆਪਣੇ ਮਨ ਦੇ ਵਿੱਚ ਜਿੱਤ ਦਾ ਭਰੋਸਾ ਰੱਖ ਕੇ ਹੀ ਅੱਗੇ ਵਧਣਾ ਲਾਭਦਾਇਕ ਹੁੰਦਾ। ਅੱਗੇ ਹੈਗਾ ਇਹ ਹੈ ਮੇਰੀ ਕਥਾ ਕਹਾਣੀ, ਮੈਂ ਸੂਰਜ ਦੀ ਬੇਟੀ ਰਾਣੀ, ਆਖਣ ਲੋਕ ਧਰਤੀ ਮਾਂ, ਮੈਂ ਤਾਂ ਰੇਣ ਬਸੇਰਾ ਹਾਂ। ਹਾਂਜੀ, ਇਹਦੇ ਵਿੱਚ ਆਪਾਂ ਕਹਾਂਗੇ ਵੀ ਇਹ ਧਰਤੀ, ਇਸ ਸਰਲ ਅਰਥ ਦੇ ਵਿੱਚ ਧਰਤੀ ਕਹਿੰਦੀ ਹੈ ਕਿ ਉਸਦੀ ਸਾਰੀ ਕਥਾ ਕਹਾਣੀ ਜਿਹੜੀ ਉਪਰੋਕਤ ਦੱਸੀ ਗਈ ਉਹਦੇ ਅਨੁਸਾਰ ਹੈ ਵੀ ਇਹ ਸਾਰੀ ਉਹਦੀ ਕਥਾ ਕਹਾਣੀ ਆ। ਉਹ ਸੂਰਜ ਦੀ ਚੰਗੀ ਪੁੱਤਰੀ ਹੈ ਅਤੇ ਲੋਕ ਉਹਨੂੰ ਮਾਂ ਕਹਿ ਕੇ ਪੁਕਾਰਦੇ ਨੇ, ਧਰਤੀ ਮਾਂ, ਅਤੇ ਉਹ ਧਰਤੀ ਮਾਂ ਕਹਿਲਾਉਂਦੀ ਆ ਅਤੇ ਉਹ ਇੱਕ ਸਰਾਂ ਦੇ ਵਾਂਗ ਆ, ਠੀਕ ਹੈ, ਜਿੱਥੇ ਜੀਵ ਰਹਿੰਦੇ ਨੇ ਅਤੇ ਥੋੜ੍ਹੇ ਚਿਰ ਪਿੱਛੋਂ ਇੱਥੋਂ ਚਲੇ ਜਾਂਦੇ ਨੇ। ਹਾਂਜੀ, ਅੱਗੇ ਕੁਐਸਚਨ ਆਨਸਰ ਨੇ, ਪੰਜਾਬ ਦੇ ਲੋਕ ਨਾਚ ਕਿਹੜੇ ਕਿਹੜੇ ਨੇ? ਹਾਂਜੀ, ਤਾਂ ਲੋਕ ਨਾਚ ਹੈਗੇ ਨੇ ਗਿੱਧਾ, ਭੰਗੜਾ, ਝੂਮਰ, ਲੁੱਡੀ, ਧਮਾਲ, ਸੰਮੀ ਅਤੇ ਕਿੱਕਲੀ। ਗਿੱਧਾ, ਭੰਗੜਾ, ਝੂਮਰ, ਲੁੱਡੀ, ਧਮਾਲ, ਸੰਮੀ ਅਤੇ ਕਿੱਕਲੀ, ਇਹ ਨੇ ਲੋਕ ਨਾਚ।
ਹਾਂਜੀ, ਅਗਲਾ ਕੁਐਸਚਨ ਹੈਗਾ, ਬਾਬਾ ਫਰੀਦ ਜੀ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸਨ? ਤੇ ਇਹਦਾ ਆਨਸਰ ਹੈਗਾ ਰਾਜੇ, ਬਾਬਾ ਫਰੀਦ ਜੀ ਸਾਦਾ, ਤਪ, ਤਿਆਗ, ਸੰਤੋਖ, ਸਬਰ ਤੇ ਗਰੀਬੀ ਵਾਲਾ ਜੀਵਨ ਬਤੀਤ ਕਰਦੇ ਸਨ। ਪਹਿਲਾਂ ਆਪਾਂ ਇਕੱਠੇ ਕੁਐਸਚਨ ਦੇਖ ਲਾਂ, ਫਿਰ ਆਨਸਰ ਦੇਖ ਲਾਂਗੇ। ਭੈਣ ਭਰਾ ਸੜਕ ਪਾਰ ਕਰਨ ਵਿੱਚ ਕਿਵੇਂ ਸਫਲ ਹੋਏ? ਅਗਲਾ ਹੈਗਾ, ਪੰਜਾਬ ਨੂੰ ਸੋਹਣਾ ਬਣਾਉਣ ਲਈ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਕੀ ਯਤਨ ਕੀਤੇ? ਸ਼ਾਂਤੀ ਨਿਕੇਤਨ ਬਾਰੇ ਤੁਸੀਂ ਕੀ ਜਾਣਦੇ ਹੋ? ਮਣਾ ਕਿਸ ਨੂੰ ਕਹਿੰਦੇ ਨੇ? ਸਾਇੰਸ ਸਿਟੀ ਕਿੱਥੇ ਹੈ ਤੇ ਇਸ ਦਾ ਖੇਤਰਫਲ, ਕੁੱਲ ਖੇਤਰਫਲ ਕਿੰਨਾ? ਹਾਂਜੀ, ਭੈਣ ਭਰਾ ਨੂੰ ਸੜਕ ਪਾਰ ਕਰਨ ਵਿੱਚ ਸਫਲ ਕਿਵੇਂ ਹੋਏ? ਭੈਣ ਭਰਾ ਨੇ ਕੁਝ ਸੋਚ ਕੇ ਇਹ ਗੱਲ ਇੱਕ ਦੂਜੇ ਨੂੰ ਆਖੀ ਕਿ ਆਪਾਂ ਲੰਬੇ ਪਏ ਰਾਸ਼ੇ ਨੂੰ ਆਖਾਂਗੇ ਕਿ ਅਸੀਂ ਪੇਮੀ ਦੇ ਨਿਆਣੇ ਹਾਂ, ਸਾਨੂੰ ਨਾ ਫੜ। ਜਦ ਉਸਨੂੰ ਇਹ ਗੱਲ ਸੁਣਾਈ ਦੇਵੇਗੀ ਤਾਂ ਉਹ ਸਾਨੂੰ ਨਹੀਂ ਫੜੇਗਾ। ਇਸ ਵਿਚਾਰ ਨੂੰ ਮਨ ਵਿੱਚ ਧਾਰ ਕੇ ਰੱਖ ਕੇ ਉਹ ਸੜਕ ਪਾਰ ਕਰ ਗਏ। ਹਾਂਜੀ, ਮਣਾ ਕਿਹਨੂੰ ਕਹਿੰਦੇ ਨੇ? ਰੁੱਖਾਂ 'ਤੇ ਜਾਂ ਕਿਸੇ ਉੱਚੀ ਥਾਂ 'ਤੇ ਮੰਜੀ ਡਾਹ ਕੇ ਬੈਠਣ ਵਾਲੀ ਥਾਂ। ਰੁੱਖਾਂ 'ਤੇ ਜਾਂ ਕਿਸੇ ਉੱਚੀ ਥਾਂ 'ਤੇ ਮੰਜੀ ਡਾਹ ਕੇ ਜਦੋਂ ਆਪਾਂ ਬੈਠ ਜਾਂਦੇ ਹਾਂ ਤਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਮਣਾ ਕਹਿੰਦੇ ਨੇ। ਇਹ ਧਰਤੀ ਤੋਂ ਕਾਫੀ ਉੱਚਾ ਹੁੰਦਾ ਅਤੇ ਇਸ 'ਤੇ ਮੀਂਹ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਇਸ 'ਤੇ ਬੈਠ ਕੇ ਫਸਲ ਦੀ ਰਾਖੀ ਕੀਤੀ ਜਾਂਦੀ ਹੈ। ਅਗਲਾ ਕੁਐਸਚਨ ਹੈਗਾ, ਸਾਇੰਸ ਸਿਟੀ ਕਿੱਥੇ ਹੈ ਤੇ ਇਸ ਦਾ ਕੁੱਲ ਖੇਤਰਫਲ ਕਿੰਨਾ? ਸਾਇੰਸ ਸਿਟੀ ਕਪੂਰਥਲਾ ਸੜਕ 'ਤੇ 72 ਏਕੜ ਜ਼ਮੀਨ ਦੇ ਵਿੱਚ ਬਣਾਇਆ ਗਿਆ। ਅੱਗੇ ਮੁਹਾਵਰੇ ਨੇ, ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ ਜਾਂ ਮੁਹਾਵਰੇ। ਅੰਤਰਰਾਸ਼ਟਰੀ, ਜਿਵੇਂ ਕਿਸੇ ਵੀ ਖਿਡਾਰੀ ਦਾ ਨਾਮ ਲਿਖ ਸਕਦੇ ਹੋ ਵੀ ਅੰਤਰਰਾਸ਼ਟਰੀ ਘੁਲਾੜੀ, ਸਾਡੇ ਪਿੰਡ ਵਿੱਚ ਇੱਕ ਘੁਲਾੜੀ ਹੈ, ਹੈ ਨਾ। ਸਜਾਵਟ, ਅਸੀਂ ਕਮਰੇ ਦੀ ਸਜਾਵਟ ਦਾ ਕੰਮ ਕੀਤਾ। ਆੜੀ, ਰਾਮ ਮੇਰਾ ਆੜੀ ਹੈ। ਸ਼ਾਹਕਾਰ, ਮਤਲਬ ਕਿ ਲਿਖਤ ਰਚਨਾ, ਜਿਵੇਂ ਆਪਾਂ ਕਹਿ ਸਕਦੇ ਕਿ ਸੁਖਮਨੀ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ। ਜਿਗਰ ਦਾ ਟੁਕੜਾ ਬਹੁਤ ਪਿਆਰਾ, ਰਾਮ ਆਪਣੀ ਮਾਤਾ ਦਾ ਜਿਗਰ ਦਾ ਟੁਕੜਾ। ਸ਼ਰਧਾਲੂ, ਉਹ ਆਪਾਂ ਕਹਿ ਸਕਦੇ ਵੀ ਰਾਮ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਰਧਾਲੂ ਹੈ, ਹੈ ਨਾ। ਹਿੰਮਤ, ਸਾਨੂੰ ਹਮੇਸ਼ਾ ਹਿੰਮਤ ਰੱਖਣੀ ਚਾਹੀਦੀ ਹੈ, ਜਾਂ ਮੈਂ ਹਰ ਕੰਮ ਹਿੰਮਤ ਨਾਲ ਕਰਦਾ ਹਾਂ, ਐਵੇਂ। ਅੱਗੇ ਹੈਗੇ ਨੇ ਕਿਰਿਆ ਲੱਭ ਕੇ ਲਿਖਣੀ ਆ। ਹਾਂਜੀ, ਕਿਰਿਆ ਲਿਖਾਈ ਦਾ ਕੰਮ ਭਾਈ ਗੁਰਦਾਸ ਜੀ ਤੋਂ ਕਰਵਾਇਆ ਗਿਆ। ਇੱਕ ਤਾਂ ਕਰਵਾਇਆ ਗਿਆ ਇਹ ਹੈ, ਇੱਕ ਲਿਖਾਈ, ਇਹ ਨੇ ਕਿਰਿਆ। ਹਾਂਜੀ, ਕਿਸੇ ਇੱਕ ਵਿਸ਼ੇ 'ਤੇ ਲੇਖ ਲਿਖਣਾ, ਸ਼੍ਰੀ ਗੁਰੂ ਨਾਨਕ ਦੇਵ ਜੀ, ਦੀਵਾਲੀ, ਪ੍ਰਦੂਸ਼ਣ ਦੀ ਸਮੱਸਿਆ, ਅੱਖੀਂ ਡਿੱਠਾ ਮੈਚ, ਟੈਲੀਵਿਜ਼ਨ 'ਤੇ ਲਾਭ ਅਤੇ ਹਾਨੀਆਂ। ਅੱਗੇ ਹੈਗਾ ਪੱਤਰ। ਪੱਤਰ ਆਪਾਂ ਕਰਦੇ ਹਾਂ ਜੁਰਮਾਨਾ ਮਾਫੀ ਲਈ ਇੱਕ, ਅਤੇ ਇੱਕ ਹੈਗਾ ਤੁਹਾਡਾ ਵਿੱਦਿਅਕ ਟੂਰ ਜਾਂ ਸੈਰ ਸਪਾਟੇ ਦੀ ਆਗਿਆ ਲੈਣ ਲਈ ਸਕੂਲ ਮੁਖੀ ਨੂੰ ਬਿਨਾਂ ਪੱਤਰ ਲਿਖਣਾ। ਹਾਂਜੀ, ਜੁਰਮਾਨਾ ਮਾਫੀ ਲਈ ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਹਾਈ ਸਕੂਲ ਸ਼ਹਿਰ ਡੈਸ਼ ਡੈਸ਼ ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਦੀ 8ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਕੱਲ੍ਹ ਮੈਂ ਜਦੋਂ ਸਕੂਲੋਂ ਘਰ ਪਹੁੰਚਿਆ ਤਾਂ ਮੈਨੂੰ ਅਚਾਨਕ ਹੀ ਮਲੇਰੀਆ ਬੁਖਾਰ ਹੋ ਗਿਆ, ਇਸ ਕਰਕੇ ਮੈਂ ਸਕੂਲ ਨਹੀਂ ਆ ਸਕਿਆ। ਸਕੂਲ ਵਿੱਚ ਅਗਲੇ ਦਿਨ ਸਫਾਈ ਦਿਨ ਮਨਾਇਆ ਗਿਆ ਸੀ। ਜਿਹੜੇ ਵਿਦਿਆਰਥੀ ਸਫਾਈ ਵਾਲੇ ਦਿਨ ਸਕੂਲ ਨਹੀਂ ਆਏ, ਉਹਨਾਂ ਨੂੰ ਸਪੈਸ਼ਲ ਜੁਰਮਾਨਾ ਕਰ ਦਿੱਤਾ ਗਿਆ। ਮੈਂ ਜਾਣਬੁੱਝ ਕੇ ਸਕੂਲੋਂ ਗੈਰ ਹਾਜ਼ਰ ਨਹੀਂ ਹੋਇਆ, ਇਹ ਮੇਰੀ ਮਜਬੂਰੀ ਸੀ। ਇਸ ਅਰਜ਼ੀ ਨਾਲ ਲੱਗਾ ਡਾਕਟਰੀ ਸਰਟੀਫਿਕੇਟ ਮੇਰੇ ਬਿਮਾਰ ਹੋਣ ਦਾ ਸਬੂਤ ਹੈ। ਕਿਰਪਾ ਕਰਕੇ ਮੈਨੂੰ ਕੀਤਾ ਗਿਆ ਸਪੈਸ਼ਲ ਜੁਰਮਾਨਾ ਮਾਫ ਕਰ ਦਿੱਤਾ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ। ਨਾਮ, ਰੋਲ ਨੰਬਰ, ਕਲਾਸ ਅੱਗੇ ਅਤੇ ਇੱਧਰ ਖੱਬੇ ਪਾਸੇ ਫਿਰ ਤੁਸੀਂ ਮਿਤੀ ਲਿਖ ਦੇਣੀ ਹੈ, ਠੀਕ ਹੈ। ਹਾਂਜੀ, ਵਿੱਦਿਅਕ ਟੂਰ ਸੈਰ ਸਪਾਟੇ 'ਤੇ ਜਾਣ ਦੀ ਆਗਿਆ ਲੈਣ ਲਈ ਮੁੱਖ ਅਧਿਆਪਕ ਨੂੰ ਪੱਤਰ। ਸੇਵਾ ਵਿਖੇ ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਹਾਈ ਸਕੂਲ ਡੈਸ਼ ਡੈਸ਼ ਪਿੰਡ ਡੈਸ਼ ਡੈਸ਼ ਸ਼ਹਿਰ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਾਡੀ ਸ਼੍ਰੇਣੀ ਦੇ ਵਿਦਿਆਰਥੀ ਅਗਲੇ ਐਤਵਾਰ ਨੂੰ ਵਿੱਦਿਅਕ ਟੂਰ ਸੈਰ ਸਪਾਟੇ ਲਈ ਚੰਡੀਗੜ੍ਹ ਜਾਣਾ ਚਾਹੁੰਦੇ ਹਨ। ਅਸੀਂ ਆਪਣੀ ਸ਼੍ਰੇਣੀ ਦੇ ਇੰਚਾਰਜ ਸ਼੍ਰੀ ਪ੍ਰਕਾਸ਼ ਚੰਦ ਜੀ ਨੂੰ ਇਸ ਯਾਤਰਾ ਦੀ ਅਗਵਾਈ ਕਰਨ ਲਈ ਮਨਾ ਲਿਆ। ਚੰਡੀਗੜ੍ਹ ਵਿੱਚ ਰੌਕ ਗਾਰਡਨ, ਰੋਜ਼ ਗਾਰਡਨ, ਸੁਖਨਾ ਝੀਲ, ਸਕੱਤਰੇਤ ਅਤੇ ਪੰਜਾਬ ਯੂਨੀਵਰਸਿਟੀ ਆਦਿ ਅਨੇਕਾਂ ਦੇਖਣਯੋਗ ਸਥਾਨ ਨੇ। ਸਾਡੇ ਅਧਿਆਪਕ ਜੀ ਇਹਨਾਂ ਬਾਰੇ ਵਿਸ਼ੇਸ਼ ਜਾਣਕਾਰੀ ਦੇਣਗੇ ਸਾਨੂੰ। ਬੇਨਤੀ ਹੈ ਕਿ ਸਾਨੂੰ ਇਸ ਵਿੱਦਿਅਕ ਟੂਰ 'ਤੇ ਜਾਣ ਦੀ ਆਗਿਆ ਦਿੱਤੀ ਜਾਵੇ ਅਤੇ ਸ਼੍ਰੀ ਪ੍ਰਕਾਸ਼ ਚੰਦ ਜੀ ਨੂੰ ਇਸ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਅੱਗੇ ਆਪ ਜੀ ਦਾ ਆਗਿਆਕਾਰੀ, ਨਾਮ, ਰੋਲ ਨੰਬਰ, ਇੱਧਰ ਖੱਬੇ ਪਾਸੇ ਮਿਤੀ। ਹਾਂਜੀ, ਅੱਗੇ ਘੱਟੋ ਘੱਟ 8 ਆਪਣੇ ਸਾਰਥਕ ਸ਼ਬਦ ਬਣਾਉਣੇ ਨੇ, ਤਾਂ ਆਪਾਂ ਬਣਾਉਂਦੇ ਇਹਨਾਂ ਦੇ। ਸਭ ਤੋਂ ਪਹਿਲਾਂ ਤਾਂ ਦੇਖੋ ਇੱਥੇ ਦੁੱਖ ਹੈ ਨਾ, ਮਣ, ਕਿਰਨ, ਤਿੰਨ ਤਾਂ ਇਹੀ ਬਣ ਗਏ। ਇੱਕ ਇਹਦੇ ਵਿੱਚ ਇੱਧਰੋਂ ਦੁੱਧ, ਠੀਕ ਹੈ, ਇੱਧਰੋਂ ਨਲ, ਜੋਗ, ਰੰਗ, ਬਹੁਤ ਸੌਖੇ ਹੁੰਦੇ ਨੇ। ਕਲਮ, ਚਾਰ, ਠੀਕ ਹੈ। ਅੱਗੇ ਹੈਗਾ ਰਾਜੇ ਇਹਦੇ ਵਿੱਚ ਰੀਸ, ਠੀਕ ਹੈ, ਬੱਬਾ ਲੱਲਾ ਵਲ ਵੀ ਹੁੰਦਾ, ਕੁੜਤਾ, ਅਤੇ ਇੱਧਰੋਂ ਸਾਗਰ ਬਣ ਗਿਆ, ਠੀਕ ਹੈ, ਅਤੇ ਇੱਧਰੋਂ ਮਰ ਬਣ ਗਿਆ। ਦੇਖੋ ਕਿੰਨੇ ਬਣ ਗਏ, 1 2 3 4 5 6 7 8 9 10 11 12 13 14, 14 ਬਣਾਤੇ ਆਪਾਂ ਨੇ, ਠੀਕ ਹੈ। ਮਤਲਬ ਕਿ ਐਵੇਂ ਤੁਸੀਂ ਬਣਾ ਸਕਦੇ ਹੋ। ਓਕੇ, ਹੁਣ ਜਿਵੇਂ ਆਹ ਰਬੜ ਹੈ, ਫਿਰ ਇਹ ਸਾਰੇ ਐਵੇਂ ਬਣਾ ਕੇ ਫਿਰ ਲਿਖਣੇ ਵੀ ਨੇ ਵੀ ਇੱਧਰ ਜਿਵੇਂ ਲਿਖੋਗੇ ਤੁਸੀਂ ਦੁੱਖ, ਮਣ, ਹੈ ਨਾ, ਇਹ ਸਾਰੇ ਲਿਖਣੇ ਨੇ, ਨਾਲ ਜੋਗ, ਰੰਗ, ਇਹ ਸਾਰੇ ਨੀਚੇ ਨੂੰ ਲਿਖਣੇ ਨੇ। ਓਕੇ, ਹਾਂਜੀ, ਅੱਗੇ ਹੈਗਾ ਨਾਂਵ ਤੋਂ ਕੀ ਭਾਵ ਆ, ਇਹਦੀ ਉਦਾਹਰਨਾਂ ਸਹਿਤ ਦੇਣਾ ਅਤੇ ਕਿਰਿਆ ਦੀਆਂ ਕਿਸਮਾਂ।
ਪਹਿਲਾਂ ਤਾਂ ਕਿਰਿਆ। ਕਿਰਿਆ ਉਹ ਸ਼ਬਦ ਜਿਹੜੇ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰਨ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ। ਜਿਵੇਂ ਪੜ੍ਹਨਾ, ਲਿਖਣਾ, ਸੋਣਾ, ਕਰਨਾ, ਗਾਉਣਾ, ਡਿੱਗਣਾ। ਕਿਰਿਆ ਦੋ ਪ੍ਰਕਾਰ ਦੇ, ਸਕਰਮਕ ਤੇ ਅਕਰਮਕ। ਠੀਕ ਹੈ। ਤੇ ਅਗਲਾ ਸੀ ਆਪਣਾ ਇੱਕ ਨਾਮ ਦੀ ਪਰਿਭਾਸ਼ਾ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਇਹਨਾਂ ਦਾ ਬੋਧ ਕਰਵਾਉਂਦੇ ਨੇ, ਉਹਨਾਂ ਨੂੰ ਨਾਮ ਕਿਹਾ ਜਾਂਦਾ। ਜਿਵੇਂ ਮੋਹਨ, ਪਟਿਆਲਾ, ਘੜੀ, ਕੁੱਤਾ, ਪਹਾੜ, ਖੁਸ਼ੀ। ਪੰਜ ਪ੍ਰਕਾਰ ਦੇ ਨੇ ਇਹ। ਆਮ ਨਾਮ ਜਿਹਨੂੰ ਜਾਤੀਵਾਚਕ ਨਾਮ ਕਹਿੰਦੇ, ਖਾਸ ਨਾਮ ਜਿਹਨੂੰ ਨਿੱਜਵਾਚਕ ਕਿਹਾ ਜਾਂਦਾ, ਵਸਤੂਵਾਚਕ, ਇਕੱਠਵਾਚਕ, ਭਾਵਵਾਚਕ। ਆਮ ਨਾਮ ਦੇ ਵਿੱਚ ਜਿਵੇਂ ਘੋੜਾ, ਘਰ, ਆਦਮੀ, ਇਹ ਸਾਰੇ ਆ ਗਏ। ਖਾਸ 'ਚ ਕਿਸੇ ਦਾ ਵੀ ਨਾਮ ਆ ਗਿਆ ਸਪੈਸ਼ਲ, ਹੈ ਨਾ। ਵਸਤੂ ਦੇ ਵਿੱਚ ਵਸਤੂ ਦਾ ਨਾਮ ਆ ਗਿਆ ਸੋਨਾ, ਚਾਂਦੀ, ਲੋਹਾ, ਤੇਲ, ਕੱਪੜਾ। ਇਕੱਠ 'ਚ ਕੋਈ ਚੀਜ਼ ਗਰੁੱਪ 'ਚ ਜਿਹੜੀ ਹੁੰਦੀ ਹੈ, ਫੌਜ, ਸ਼੍ਰੇਣੀ, ਸਭਾ, ਇੱਜੜ, ਜਮਾਤ, ਕਲਾਸ, ਹੈ ਨਾ। ਭਾਵਵਾਚਕ ਹੋ ਗਏ ਜਿਹਦੇ ਵਿੱਚ ਆਪਾਂ ਟੱਚ ਨਾ ਕਰ ਸਕੀਏ, ਸਿਰਫ ਮਹਿਸੂਸ ਕਰ ਸਕੀਏ, ਖੁਸ਼ੀ, ਗਮੀ, ਸੱਚਾਈ, ਸੁੰਦਰਤਾ, ਝੂਠ, ਪਿਆਰ, ਨਫ਼ਰਤ। ਹਾਂਜੀ, ਇਹ ਸੀ ਤੁਹਾਡਾ previous year question paper. Thanks.